ਅੱਜ ਦੇ ਇਸ ਮਹਿੰਗਾਈ ਦੇ ਦੌਰ ਵਿੱਚ ਹਰ ਇੱਕ ਇਨਸਾਨ ਚਾਹੁੰਦਾ ਹੈ ਕਿ ਉਸ ਕੋਲ ਪੈਸਾ ਹੋਵੇ ਤੇ ਉਹ ਜ਼ਿੰਦਗੀ ਦੀਆਂ ਹਰ ਇੱਕ ਖੁਸ਼ੀਆਂ ਆਪਣੇ ਪਰਿਵਾਰ ਨੂੰ ਦੇ ਸਕੇ, ਜਿਸ ਲਈ ਉਹ ਮਿਹਨਤ ਵੀ ਕਰਦਾ ਹੈ। ਪਰੰਤੂ ਕੁਝ ਅਜਿਹੇ ਇਨਸਾਨ ਵੀ ਨੇ ਜਿਨ੍ਹਾਂ ਤੇ ਕਈ ਵਾਰ ਕਿਸਮਤ ਇਸ ਤਰੀਕੇ ਨਾਲ ਮਿਹਰਬਾਨ ਹੁੰਦੀ ਹੈ ਕਿ ਉਹ ਬੈਠੇ ਬਿਠਾਏ ਹੀ ਕਰੋੜਪਤੀ ਬਣ ਜਾਂਦੇ ਨੇ। ਅਜਿਹਾ ਹੀ ਕੁਝ ਵਾਕਿਆ ਬਲਾਕ ਨੂਰ ਬੇਦੀ 'ਚ ਪੈਂਦੇ ਪਿੰਡ ਬੜਵਾ ਦੇ ਵਸਨੀਕ ਹਰਪਿੰਦਰ ਸਿੰਘ ਪੱਪੂ ਨਾਲ ਹੋਇਆ, ਜੋ ਕਿ ਸਾਊਦੀ ਅਰਬ 'ਚ ਡਰਾਈਵਿੰਗ ਦਾ ਕੰਮ ਕਰਦੇ ਸੀ। ਕੁਝ ਸਮਾਂ ਪਹਿਲਾਂ ਕੁਝ ਕਾਰਨਾਂ ਕਰਕੇ ਉਹ ਘਰ ਵਾਪਸ ਆ ਗਏ ਸਨ, ਜਿਨ੍ਹਾਂ ਨੇ ਬੀਤੇ ਦਿਨ ਹੀ ਲੋਹੜੀ ਤੋਂ ਪਹਿਲਾਂ ਰੋਪੜ ਦੇ ਅਸ਼ੋਕਾ ਲੋਟਰੀ ਸਟਾਲ ਤੇ ਨੂਰਬੇਦੀ ਸਥਿਤ ਕਾਊਂਟਰ ਤੋਂ 500-500 ਦੀਆਂ ਦੋ ਟਿਕਟਾਂ ਖਰੀਦੀਆਂ ਸੀ। ਇਹ ਟਿਕਟਾਂ ਖਰੀਦ ਕੇ ਪੂਰੇ ਪਰਿਵਾਰ ਨੇ ਪੀਰ ਬਾਬਾ ਜ਼ਿੰਦਾ ਸ਼ਹੀਦ ਜੀ ਦੇ ਦਰਬਾਰ ਤੇ ਨਤਮਸਤਕ ਹੋ ਕੇ ਅਰਦਾਸ ਕੀਤੀ। ਉਹਨਾਂ ਦੱਸਿਆ ਕਿ ਕੱਲ ਜਦੋਂ ਇਹਨਾਂ ਡਰਾ ਨਿਕਲਿਆ ਤਾਂ ਅਸੀਂ ਆਨਲਾਈਨ ਚੈੱਕ ਕੀਤਾ, ਜਿਸ ਵਿੱਚ ਉਹਨਾਂ ਦਾ ਲਾਟਰੀ ਨੰਬਰ ਲੱਗਿਆ ਹੋਇਆ ਸੀ, ਜਿਸ ਤੇ ਉਹਨਾਂ ਦੇ ਪੂਰੇ ਪਰਿਵਾਰ ਦੀ ਖੁਸ਼ੀ ਦਾ ਕੋਈ ਟਿਕਾਣਾ ਨਾ ਰਿਹਾ। ਜਿਸ ਤੋਂ ਬਾਅਦ ਉਹਨਾਂ ਨੂੰ ਅਸ਼ੋਕਾ ਲੋਟਰੀ ਦਫ਼ਤਰ ਰੋਪੜ ਵਿਖੇ ਬੁਲਾ ਕੇ ਵਿਸ਼ੇਸ਼ ਤੌਰ ਤੇ ਸਨਮਾਨਿਤ ਕੀਤਾ ਗਿਆ।
ਖੁਸ਼ੀਆਂ ਭਰਿਆ ਮਾਹੌਲ ਹੈ ਜੀ, ਬਹੁਤ ਹੀ ਜ਼ਿਆਦਾ, ਤੇ ਬਹੁਤ ਖੁਸ਼ ਆ। ਬੜੇ ਦੁੱਖ ਤਕਲੀਫਾਂ ਦੇਖੀਆਂ, ਬਟ ਫਾਈਨਲੀ ਅੱਜ ਸਾਰੇ ਦੁੱਖ ਦੂਰ ਹੋ ਗਏ, ਰੱਬ ਨੇ ਕਰਤੇ।
ਜਦੋਂ ਲੋਟਰੀ ਖਰੀਦਣ ਗਏ ਸੀਗੇ, ਤੁਹਾਡੀ ਪਰਿਵਾਰਕ ਮੈਂਬਰ ਵਿੱਚ ਕੌਣ ਕੌਣ ਗਿਆ ਸੀਗਾ?
ਅਸੀਂ ਚਾਰੋਂ ਗਏ ਸੀ, ਮੇਰੇ ਹਸਬੈਂਡ, ਪਾਪਾ, ਮੰਮਾ, ਅਸੀਂ ਚਾਰੋਂ ਗਏ ਸੀਗੇ। ਡੈਡੀ ਜੀ ਕਹਿੰਦੇ ਆਪਾਂ ਲੋਟਰੀ ਲੈਣੀ ਆ, ਤਾਂ ਲੋਟਰੀ ਖਰੀਦੀ। ਤੇ ਕੱਲ ਰਾਤ ਨੂੰ ਜਦੋਂ ਲਾਈਵ ਅਸੀਂ ਦੇਖ ਰਹੇ ਸੀ ਰਿਜ਼ਲਟਸ, ਡੈਡੀ ਕਹਿੰਦੇ, "ਦੇਖ ਬੇਟੇ, ਸ਼ਾਇਦ ਆਪਣਾ ਰਿਜ਼ਲਟ ਆ।" ਜਦੋਂ ਮੈਂ ਦੇਖਿਆ ਤਾਂ ਆਈ ਵਾਸ ਸ਼ੌਕਡ ਕਿ ਹਾਂ ਡੈਡੀ ਜੀ, ਆਪਣਾ ਨੰਬਰ ਆ ਗਿਆ ਆ। ਤਾਂ ਅਸੀਂ ਬਹੁਤ ਜ਼ਿਆਦਾ, ਬਹੁਤ ਬਹੁਤ ਜ਼ਿਆਦਾ ਖੁਸ਼ ਹਾਂ, ਬਹੁਤ ਜ਼ਿਆਦਾ, ਕਿਉਂਕਿ ਬੜੀਆਂ ਦੁੱਖ ਤਕਲੀਫਾਂ ਦੇਖੀਆਂ, ਬਹੁਤ ਕੁਝ ਦੇਖਿਆ ਆ, ਤਾਂ ਅਸੀਂ ਬਹੁਤ ਖੁਸ਼ ਹਾਂ ਸਰ।
ਹਾਂ, ਹਾਂਜੀ।
ਨਾਮ ਕਿਆ ਜੀ ਤੁਹਾਡਾ?
ਹਰਪਿੰਦਰ ਸਿੰਘ ਜੀ।
ਲਾਟਰੀ 10 ਕਰੋੜ ਦੀ ਨਿਕਲੀ ਹੈ।
ਹਾਂਜੀ।
ਕੀ ਕਹਿਣਾ ਚਾਹੁੰਦੇ ਹੋ ਪਹਿਲਾਂ ਤਾਂ?
ਹਾਂਜੀ, ਬਹੁਤ ਖੁਸ਼ੀ ਦੀ ਗੱਲ ਹੈ ਜੀ।
ਕਦੋਂ ਤੋਂ ਤੁਸੀਂ ਲੈਟਰੀਆਂ ਪਾਉਂਦੇ ਆਏ ਸੀ?
10 ਸਾਲ ਤੋਂ ਪਾਉਂਦੇ ਆ ਜੀ।
ਠੀਕ ਹੈ। ਤੇ ਜੇਕਰ ਗੱਲ ਕੀਤੀ ਜਾਵੇ ਘਰ ਦੇ ਹਾਲਾਤਾਂ ਦੀ ਤਾਂ ਕਿ ਕੌਣ ਕਮਾਉਣ ਵਾਲੇ ਸੀ, ਕਿਵੇਂ ਘਰ ਦਾ ਗੁਜ਼ਾਰਾ ਚੱਲਦਾ ਸੀ?
ਘਰ ਵਾਲਾ ਕਮਾਉਣੇ ਵਾਲਾ ਜੀ ਮੈਂ ਹੀ ਹਾਂ ਜੀ। ਮੈਨੂੰ ਘੱਟੋ ਘੱਟ 15 ਸਾਲ ਹੋ ਗਏ ਧੱਕੇ ਖਾਂਦੇ ਨੂੰ ਬਾਹਰ। ਹੁਣ ਜਾ ਕੇ ਕਿਤੇ ਬੂਰ ਪਿਆ।
ਜਦੋਂ ਲਾਸਟ ਟਾਈਮ 15 ਇੰਨੇ ਟਾਈਮ ਤੋਂ ਤੁਸੀਂ ਲੈਟਰੀ ਪਾਉਂਦੇ ਆਏ ਹੋ ਤੇ ਇਹ ਲੈਟਰੀ ਜਦੋਂ ਪਾਈ ਹੈ ਤੇ ਪਰਿਵਾਰਕ ਮੈਂਬਰ ਵੀ ਕਹਿੰਦੇ ਨਾਲ ਸੀ?
ਹਾਂਜੀ, ਹਾਂਜੀ, ਅਸੀਂ ਸ਼ਹੀਦਾਂ ਦੇ ਮੱਥਾ ਟੇਕ ਕੇ ਆਏ ਪਹਿਲਾਂ ਥਾਣੇ ਜਨੂਰ ਉੱਪਰ।
ਹਾਂਜੀ।
ਉਦੋਂ ਬਾਅਦ ਚ ਆ ਕੇ ਅਸੀਂ ਇਹਨੂੰ ਲੈਟਰੀ ਖਰੀਦੀ ਸ਼ੁਕਲਾ ਜੀ ਕੋਲੋਂ, ਨੂਰਪੁਰ ਬੇਦੀ ਤੋਂ।
ਦੋ ਟਿਕਟਾਂ ਲਈਆਂ, ਏ ਭਾਗ ਤੇ ਬੀ ਭਾਗ। ਮੈਂ ਕਿਹਾ ਵੀ ਜੇ ਨਿਕਲ ਗਈ ਤਾਂ ਤੇਰੇ ਕੋਲ ਅਸੀਂ ਜ਼ਰੂਰ ਆਵਾਂਗੇ। ਚਲੋ ਜੀ, ਫਿਰ ਰੱਬ ਨੇ ਸਾਡੇ ਭਾਗ ਲਾਤੇ। ਹਾਂਜੀ।
ਤੇ 10 ਕਰੋੜ ਰੁਪਏ ਨਿਕਲਿਆ, ਸਭ ਤੋਂ ਪਹਿਲਾਂ ਕਿਹੜੇ ਕੰਮ ਕਰਨਾ ਚਾਹੁੰਦੇ ਹੋ?
ਆਪਣਾ ਘਰ ਦਾ ਪਹਿਲਾਂ ਤਾਂ ਮਕਾਨ ਬਣਾਉਣਾ, ਘਰ ਦੀ ਸਿੱਧੀ ਵਿਧੀ ਕਰਨੀ ਹੈ ਜੀ। ਉਹਦੇ ਬਾਅਦ ਜਿਹੜੇ ਕਰਜ਼ੇ ਆ ਉਹ ਲਾਹੁਣੇ ਆ। ਠੀਕ ਹੈ। ਇਹ ਮੁੰਡੇ ਦੀ ਬਾਂਹ ਠੀਕ ਕਰਾਉਣੀ ਹੈ, ਹੈਂਡੀਕੈਪਟ ਹੋ ਗਿਆ ਵਾ। ਅਤੇ ਫਿਰ ਥੋੜ੍ਹੀ ਪ੍ਰੋਪਰਟੀ ਵੀ ਹੋਰ ਖਰੀਦਣੀ ਹੈ, ਜ਼ਮੀਨ ਜਾਇਦਾਦ। ਇਹਦਾ ਕੰਮ ਚਲਾਉਣਾ ਮੁੰਡੇ ਦਾ, ਕੋਈ ਇਹਨੂੰ ਖੋਲ੍ਹ ਕੇ ਦੇਣਾ ਕੰਮ, ਜਿਹੜਾ ਬਹਿ ਕੇ ਕੰਮ ਕਰਾਵਾ ਦੋ ਬੰਦਿਆਂ ਤੋਂ ਅੱਗੇ।
ਬੜੇ ਗਰਾਊਂਡ ਜ਼ੀਰੋ ਤੋਂ ਉੱਠੇ ਹੋ, ਧਰਤੀ ਤੋਂ। ਬੜੇ ਹਾਲਾਤ ਕਹਿੰਦੇ ਮਾੜੇ ਸੀ, ਮਾਤਾ ਜੀ ਬਿਮਾਰ ਹੋ ਗਏ, ਬੱਚਾ ਬਿਮਾਰ।
ਹਾਂ, ਮੈਂ ਬੀਬੀ ਨੂੰ ਪਤਾ ਵਾ, ਸਾਰਾ ਸਾਰਾ ਰਾਤ ਆਰੇ ਪਰ ਲੱਕੜੀਆਂ ਚੀਰੀਆਂ, ਸਾਰੀ ਸਾਰੀ ਰਾਤ, ਸਾਰਾ ਸਾਰਾ ਦਿਨ ਕੰਮ ਕੀਤਾ, ਤਾਂ ਜਾ ਕੇ ਇੱਥੇ ਤੱਕ ਪਹੁੰਚੇ ਹਾਂ।
ਪਰਮਾਤਮਾ ਨੇ ਭਾਗ ਲਾਇਆ।
ਹਾਂਜੀ, ਭਾਗ ਲਾਏ ਆ ਜੀ। ਸਭ ਨੂੰ ਲਾਵਾ ਭਾਗ, ਸਾਰੇ ਬੰਦੇ ਖਰੀਦਣ ਤੇ ਸਾਰਿਆਂ ਨੂੰ ਭਾਗ ਲੱਗਣ। ਠੀਕ ਹੈ ਜੀ।
ਬਹੁਤ ਹੀ ਵੱਡੀ ਖੁਸ਼ੀ ਵਾਲੀ ਗੱਲ ਹੈ। ਹਰਪਿੰਦਰ ਸਿੰਘ ਸਨ of Gurmeet Singh, ਸਾਬਕਾ ਫੌਜੀ ਦੇ ਸੁਪੁੱਤਰ ਨੂੰ 10 ਕਰੋੜ ਦੀ punjab ਸਰਕਾਰ ਦੀ ਲਾਟਰੀ ਮਿਲੀ ਹੈ। ਇਸ ਅੱਜ ਦੇ ਇਸ ਲਾਟਰੀ ਨਿਕਲਣ ਤੇ ਮੈਂ ਇਸ ਪਰਿਵਾਰ ਨੂੰ, ਆਪਣੇ ਪਿੰਡ ਵਾਸੀਆਂ ਨੂੰ ਤੇ ਆਪਣੇ ਵੱਲੋਂ, ਦਿਨੇਸ਼ ਚੱਢਾ ਐਮਐਲਏ ਵੱਲੋਂ, ਆਪਣੇ ਪਰਿਵਾਰ ਵੱਲੋਂ ਬਹੁਤ ਬਹੁਤ ਵਧਾਈ ਦਿੰਦਾ। ਬੜੇ ਖੁਸ਼ੀ ਦੀ ਗੱਲ ਹੈ, ਸਾਡੇ ਪਿੰਡ ਨੂੰ ਬਹੁਤ ਵੱਡਾ ਮਾਣ ਮਿਲਿਆ ਹੈ punjab ਸਰਕਾਰ ਵੱਲੋਂ। ਜਿਹੜੀ ਇਹ ਲਾਟਰੀ ਹੈ, ਇਹ ਆਮ ਲੋਕਾਂ ਨੂੰ ਨਹੀਂ ਨਿਕਲਦੀ, ਇਹ ਕਰੋੜਾਂ ਚੋਂ ਇੱਕ ਇੱਕ ਬੰਦੇ ਨੂੰ ਮਿਲਦੀ ਹੈ। ਉਹਨਾਂ ਕਰੋੜਾਂ ਵਿੱਚ ਸਾਡੇ ਪਿੰਡ ਬੜਬਾ ਦੇ ਹਰਪਿੰਦਰ ਸਿੰਘ ਸਨ ਆਫ ਫੌਜੀ ਗੁਰਮੀਤ ਸਿੰਘ ਦਾ ਨਾਮ ਆਇਆ ਹੈ। ਬਹੁਤ ਖੁਸ਼ੀ ਵਾਲੀ ਗੱਲ ਹੈ ਸਾਡੇ ਵਾਸਤੇ, ਇਸ ਪਰਿਵਾਰ ਵਾਸਤੇ ਤਾਂ ਹੈ ਹੀ, ਸਾਡੇ ਸਾਰੇ ਪਿੰਡ ਵਾਸਤੇ, ਸਾਡੇ ਇਲਾਕੇ ਵਾਸਤੇ ਵੀ ਬਹੁਤ ਮਾਣ ਵਾਲੀ ਵੀ ਗੱਲ ਹੈ।
ਅੱਜ ਸਾਡਾ ਬੜਾ ਸੁਭਾਗਾ ਸਮਾਂ ਪ੍ਰਾਪਤ ਹੋਇਆ ਹੈ। ਸਾਡੇ ਭਰਾ, ਸਾਡੇ ਪਿੰਡ ਦੇ ਨੌਜਵਾਨ ਸਰਦਾਰ ਹਰਭਿੰਦਰ ਸਿੰਘ ਜੀ ਤੇ ਮੈਡਮ ਕਮਲੇਸ਼ ਕੌਰ ਜੀ, ਇਹਨਾਂ ਨੂੰ punjab ਸਰਕਾਰ ਦੀ ਜਿਹੜਾ ਲੋਹੜੀ ਬੰਪਰ ਹੈ, ਉਹਦੀ 10 ਕਰੋੜ ਦੀ ਰਾਸ਼ੀ ਨਿਕਲੀ ਹੈ। ਸੋ ਸਾਡੇ ਪਿੰਡ ਵਾਸੀਆਂ ਵੱਲੋਂ ਇਹਨਾਂ ਨੂੰ ਬਹੁਤ ਬਹੁਤ ਮੁਬਾਰਕਬਾਦ, ਤਹਿ ਦਿਲੋਂ ਧੰਨਵਾਦ ਇਹਨਾਂ ਦਾ ਕਿ ਪ੍ਰਮਾਤਮਾ ਇਹਨਾਂ ਨੂੰ ਰਾਤ ਦਿਨ ਦੁੱਗਣੀ ਰਾਤ ਚੌਗੁਣੀ ਤਰੱਕੀ ਬਖਸ਼ੇ।